ਨਸ਼ਾ ਤਸਕਰਾਂ ਨੂੰ ਪੰਜਾਬ ਸਰਕਾਰ ਨੇ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਦੱਸਦੀ ਹੈ ਕਿ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ ਤੇ ਉੱਥੇ ਹੀ ਹੁਣ ਐਕਸ਼ਨ ਮੋਡ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿਖਾਈ ਦੇ ਰਹੇ ਨੇ। ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਹੁਣ ਉੱਥੇ ਹੀ ਨਵੀਂ ਕਮੇਟੀ ਬਣਾ ਦਿੱਤੀ ਗਈ ਹੈ ਤੇ ਮੁਹਿੰਮ ਜਾਰੀ ਕਰ ਦਿੱਤੀ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਹੁਣ ਸਿੱਧੀ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਜੇਕਰ ਕੋਈ ਨਸ਼ਾ ਤਸਕਰ ਫੜਿਆ ਗਿਆ ਤਾਂ ਉੱਥੇ ਹੀ ਉਸ ਦੇ ਉੱਤੇ ਸਿੱਧੀ ਕਾਰਵਾਈ ਕੀਤੀ ਜਾਵੇਗੀ। ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਤੇ ਦੂਜੇ ਪਾਸੇ ਪੰਜਾਬ ਪੁਲਿਸ ਦੀਆਂ ਤਾਰੀਫਾਂ ਦੇ ਪੁਲ ਬੰਨੇ ਜਾ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦਾ ਹੋਰ ਕੀ ਕਹਿਣਾ ਹੈ।
ਆਪਣੀ ਜਿਹੜੀ ਦੂਜੀਆਂ ਸਰਕਾਰਾਂ ਨੇ, ਉਹ ਆਪਣੀ ਫੋਰਸਾਂ ਨੂੰ ਟ੍ਰੇਨਿੰਗ ਕਰਵਾਉਣ ਵਾਸਤੇ ਇੱਥੇ ਆਉਂਦੇ ਨੇ। ਸਾਡੇ ਕੋਲੇ ਫਿਲੌਰ ਹੈ, ਸਾਡੇ ਕੋਲੇ ਲੱਡਾ ਕੋਠੀ ਹੈ, ਸਾਡੇ ਕੋਲੇ ਬਹਾਦਰਗੜ੍ਹ ਹੈ, ਪੀਏਪੀ ਦਾ ਗਰਾਊਂਡ ਹੈ, ਸਾਡੇ ਕੋਲ ਕਪੂਰਥਲੇ ਦੀ ਵੀ ਇੱਕ ਟ੍ਰੇਨਿੰਗ ਸੈਂਟਰ ਹੈ। ਸੋ ਸਾਡੇ ਕੋਲੇ ਕਾਫੀ ਵੱਖ-ਵੱਖ ਕਿਸਮ ਦੇ ਟ੍ਰੇਨਿੰਗ, ਕਿਉਂਕਿ ਪਹਿਲਾਂ ਇਕੱਲੀ ਪੁਲਿਸ ਦੀ ਫਿਜ਼ੀਕਲ ਟ੍ਰੇਨਿੰਗ ਹੁੰਦੀ ਸੀ, ਹੁਣ ਨਾਲ ਕੰਪਿਊਟਰ ਦੀ ਟ੍ਰੇਨਿੰਗ ਹੈ। ਹੁਣ ਇੰਜੀਨੀਅਰ ਵੀ ਅੱਜ ਕੁਛ ਜੁਆਇਨ ਕਰ ਰਹੇ ਨੇ, ਕਿਉਂਕਿ ਕ੍ਰਾਈਮ ਦੇ ਮੋਡ ਜਿਹੜੇ ਨੇ ਉਹ ਬਦਲ ਗਏ, ਤਰੀਕੇ ਕ੍ਰਾਈਮ ਦੇ ਉਹ ਜੇ ਉਹ ਸ਼ਾਤਰ ਹੋਈ ਜਾਂਦੇ ਆ, ਜੇ ਉਹ ਅਪਡੇਟ ਹੋਈ ਜਾਂਦੇ ਆ, ਤਾਂ ਪੰਜਾਬ ਪੁਲਿਸ ਨੂੰ ਉਹਦੇ ਉਹਦੇ ਅੱਗੇ ਹੀ ਰੱਖਾਂਗੇ ਅਸੀਂ। ਅਸੀਂ ਕੋਈ ਇਸ ਤਰ੍ਹਾਂ ਦੀ ਕੋਈ ਕੰਜੂਸੀ ਨਹੀਂ ਕਰਨੀ ਕਿ ਅਸੀਂ ਕਿਸੇ ਇਕਵਿਪਮੈਂਟ ਵਾਲੇ ਪਾਸਿਓਂ ਅਸੀਂ ਪਿੱਛੇ ਰਹਿ ਜਾਈਏ। ਸੋ ਮੈਂ ਅੱਜ ਉੱਨੀ ਸੌ ਬਾਨਵੇਂ ਜਿਹੜੇ ਨੇ ਉਹ ਮੁੰਡੇ ਨੇ, ਚਾਰ ਸੌ ਅਠਾਨਵੇਂ ਕੁੜੀਆਂ ਨੇ ਜਿਹੜੀਆਂ ਮਹਿਲਾ ਸਿਪਾਹੀ ਭਰਤੀ ਹੋਈਆਂ ਨੇ। ਸੋ ਦਸ ਹਜ਼ਾਰ ਤੋਂ ਵੱਧ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਦਸ ਹਜ਼ਾਰ ਤੋਂ ਵੱਧ ਨਿਯੁਕਤੀ ਪੱਤਰ ਆਪਾਂ ਦੇ ਚੁੱਕੇ ਹਾਂ, ਜਿਹਦੇ ਵਿੱਚ ਇੱਕ ਹਜ਼ਾਰ ਬਾਹਠ ਸਬ ਇੰਸਪੈਕਟਰ ਨੇ, ਚਾਰ ਸੌ ਪੰਜਾਹ ਸਿਪਾਹੀ ਦੇ ਨਾਲ ਬਿਆਸੀ ਸੌ ਸਤੱਤਰ ਜਨਰਲ ਸਿਪਾਹੀ, ਚਾਰ ਸੌ ਸਿਵਲੀਅਨ ਸਪੋਰਟ ਸਟਾਫ ਦੇ ਕਰਮਚਾਰੀ ਨੇ। ਪੰਜਾਬ ਪੁਲਿਸ ਦਾ ਇਤਿਹਾਸ ਬਹੁਤ ਮਾਣਮੱਤਾ ਹੈ। ਦੇਸ਼ ਦੀਆਂ ਟੌਪ ਦੀਆਂ ਜੋ ਫੋਰਸਿਸ ਨੇ, ਉਹਦੇ ਵਿੱਚ ਪੰਜਾਬ ਪੁਲਿਸ ਦਾ ਨਾਮ ਆਉਂਦਾ ਹੈ। ਪਰ ਇਹਦੇ ਵਾਸਤੇ ਸਾਨੂੰ ਪੰਜਾਬ ਪੁਲਿਸ ਨੂੰ ਅਪਡੇਟ ਵੀ ਕਰਨਾ ਪਊਗਾ, ਕਰ ਵੀ ਰਹੇ ਹਾਂ। ਪਿੱਛੇ ਜੇ ਇੱਕ ਸਾਲ ਪਹਿਲਾਂ ਲਗਭਗ ਐਸ ਐਸ ਐਫ ਦੀ ਸਥਾਪਨਾ ਕੀਤੀ, ਸੜਕ ਸੁਰੱਖਿਆ ਫੋਰਸ।
ਉਹਨਾਂ ਨੂੰ ਡੇਢ ਸੌ ਤੋਂ ਉੱਪਰ ਗੱਡੀਆਂ ਵੀ ਦਿੱਤੀਆਂ, ਬੜੀਆਂ ਸ਼ਾਨਦਾਰ ਗੱਡੀਆਂ, ਜਿਹਦੇ ਵਿੱਚ ਸਟ੍ਰੈਚਰ ਤੋਂ ਲੈ ਕੇ ਫਸਟ ਏਡ ਦਾ ਸਮਾਨ ਜਾਂ ਗੈਸ ਕਟਰ ਜਾਂ ਆਰੀ ਦਾ ਬਲੇਡ, ਜੇ ਕੋਈ ਰੱਬ ਨਾ ਕਰੇ ਦੁਰਘਟਨਾ ਹੋ ਜੇ ਤਾਂ ਇਮੀਡੀਏਟਲੀ ਪਹੁੰਚ ਕੇ ਜਿਹੜਾ ਉਹ ਬਚਾਇਆ ਜਾ ਸਕੇ ਕੀਮਤੀ ਜਾਨਾਂ ਨੂੰ। ਔਰ ਮੈਨੂੰ ਦੱਸਦਿਆਂ ਖੁਸ਼ੀ ਤਾਂ ਨਹੀਂ ਹੋ ਰਹੀ, ਪਰ ਚੰਗਾ ਲੱਗ ਰਿਹਾ ਕਿ ਅਸੀਂ ਜਿਸ ਮਕਸਦ ਲਈ ਉਹ ਬਣਾਈ ਸੀ ਪੁਲਿਸ, ਉਹ ਉਸ ਮਕਸਦ ਵੱਲ ਨੂੰ ਵੱਧ ਰਹੇ ਹਾਂ ਕਿ ਇੱਕ ਸਾਲ ਦੇ ਵਿੱਚ ਅਠਤਾਲੀ ਪੁਆਇੰਟ ਦਸ ਪਰਸੈਂਟ, ਯਾਨੀ ਕਿ ਲਗਭਗ ਪੰਜਾਹ ਪਰਸੈਂਟ ਮੌਤਾਂ 'ਚ ਕਮੀ ਆ ਗਈ ਪੰਜਾਬ ਦੇ ਵਿੱਚ। ਜਿਹੜੀਆਂ ਸੜਕਾਂ ਤੇ ਅਣਹੋਈਆਂ ਮੌਤਾਂ ਹੁੰਦੀਆਂ ਸੀ, ਉਹ ਐਸਐਸਐਫ ਕਰਕੇ ਹੋਇਆ। ਸੋ ਇਹਦੀ ਤਾਰੀਫ ਜਿਹੜੀ ਹੈ ਉਹ ਪੂਰੀ ਦੁਨੀਆ ਭਰ 'ਚ ਹੋ ਰਹੀ ਹੈ। ਔਰ ਨਿਤਿਨ ਗਡਕਰੀ ਸਾਹਿਬ ਜਿਹੜੇ ਟਰਾਂਸਪੋਰਟ ਮਿਨਿਸਟਰ ਨੇ, ਉਹਨਾਂ ਨੇ ਵੀ ਸਾਨੂੰ ਸਪੈਸ਼ਲੀ ਪੁੱਛਿਆ, ਉਹਨਾਂ ਨੇ ਪਾਰਲੀਮੈਂਟ 'ਚ ਸਪੈਸ਼ਲੀ ਬੋਲਿਆ ਵੀ ਹੈ ਕਿ ਪੰਜਾਬ ਨੇ ਬਹੁਤ ਵੱਡਾ ਇਨੀਸ਼ੀਏਟਿਵ ਲਿਆ। ਸੋ ਅਸੀਂ ਅਪਡੇਟ ਕਰਦੇ ਹਾਂ ਆਪਣੀਆਂ ਫੋਰਸਿਸ ਨੂੰ, ਭਾਵੇਂ ਉਹ ਸੀਸੀਟੀਵੀ ਕੈਮਰਾ ਰਾਹੀਂ ਹੋਵੇ। ਪਹਿਲੀ ਵਾਰ ਹੋਇਆ ਜਦੋਂ ਫਿਲੌਰ ਜਦੋਂ ਅਸੀਂ ਇਕੱਠੇ ਹੋਏ ਇੱਕ ਵਾਰ, ਤਾਂ ਐਸਐਚਓ।